ਸੰਯੁਕਤ ਕਿਸਾਨ ਮੋਰਚਾ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਤੇ ਜਿੱਥੇ ਪੂਰੇ ਪੰਜਾਬ ਵਿੱਚ ਕਿਸਾਨਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਹੈ, ਉੱਥੇ ਹੀ ਅੱਜ ਬੀ ਕੇ ਯੂ ਰਾਜੇਵਾਲ ਕਿਸਾਨ ਜਥੇਬੰਦੀ ਵੱਲੋਂ ਲੁਧਿਆਣਾ ਦਿੱਲੀ ਨੈਸ਼ਨਲ ਹਾਈਵੇ ਨੂੰ ਦੋਨੋਂ ਤਰਫ ਤੋਂ ਪੂਰਨ ਤੌਰ ਤੇ ਜਾਮ ਕਰ ਦਿੱਤਾ ਗਿਆ। ਅੱਜ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਚੱਕਾ ਜਾਮ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਕਾਰਨ ਕਿਸਾਨਾਂ ਵੱਲੋਂ ਇਹ ਧਰਨਾ ਲਗਾਇਆ ਗਿਆ। ਜੇਕਰ ਗੱਲ ਖੰਨਾ ਸ਼ਹਿਰ ਦੀ ਕਰੀਏ ਤਾਂ ਖੰਨੇ ਦੀ ਸਬਜ਼ੀ ਮੰਡੀ ਪਹਿਲਾਂ ਵਾਂਗ ਹੀ ਖੁੱਲ੍ਹੀ ਰਹੀ, ਪਰ ਇੱਥੇ ਬਾਹਰੋਂ ਸਬਜ਼ੀਆਂ ਬਹੁਤ ਹੀ ਘੱਟ ਆਈਆਂ। ਦੂਜੇ ਪਾਸੇ ਬਾਰਾਂ ਵਜੇ ਤੱਕ ਸਾਰੇ ਹੀ ਬਾਜ਼ਾਰ ਲਗਭਗ ਖੁੱਲ੍ਹੇ ਰਹੇ ਅਤੇ ਉਸ ਤੋਂ ਬਾਅਦ ਜਦੋਂ ਕਿਸਾਨ ਟਰੈਕਟਰ ਲੈ ਕੇ ਬਾਜ਼ਾਰਾਂ ਵਿੱਚ ਆਏ ਤਾਂ ਸੁਭਾਸ਼ ਬਾਜ਼ਾਰ, ਕਰਨੈਲ ਸਿੰਘ ਰੋਡ, ਸਰਾਫਾ ਬਾਜ਼ਾਰ, ਬੁੱਕ ਮਾਰਕੀਟ, ਲਲਹੇੜੀ ਰੋਡ ਅਤੇ ਰੇਲਵੇ ਰੋਡ ਦੀਆਂ ਜ਼ਿਆਦਾਤਰ ਦੁਕਾਨਾਂ ਬੰਦ ਹੋ ਗਈਆਂ। ਜੇਕਰ ਗੱਲ ਬੱਸਾਂ ਦੀ ਕਰੀਏ ਤਾਂ ਬੱਸਾਂ ਵੀ ਪੂਰਨ ਤੌਰ ਤੇ ਬੰਦ ਸਨ ਅਤੇ ਕਿਤੇ-ਕਿਤੇ ਪੈਟਰੋਲ ਪੰਪ ਖੁੱਲ੍ਹੇ ਦਿਖਾਈ ਦਿੱਤੇ। ਤੁਸੀਂ ਦੇਖ ਰਹੇ ਹੋ ਖੰਨਾ ਤੋਂ ਰਾਜ ਮੈਨਰੋ ਦੀ ਰਿਪੋਰਟ।
ਕਿਸਾਨ ਜਥੇਬੰਦੀਆਂ ਵੱਲੋਂ ਪਿਛਲੇ ਚਾਰ ਦਿਨ ਤੋਂ ਬਾਰਡਰਾਂ ਦੇ ਉੱਪਰ ਜਿਹੜੇ ਨਾਕੇ ਲਗਾਏ ਗਏ ਨੇ, ਕਿਸਾਨਾਂ ਦੇ ਉੱਪਰ ਕੇਂਦਰ ਸਰਕਾਰ ਵੱਲੋਂ ਤਸ਼ੱਦਦ ਵੀ ਕੀਤੇ ਜਾ ਰਹੇ ਨੇ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ। ਇਸ ਦੇ ਵਿੱਚ ਕਈ ਕਿਸਾਨ ਜਿਹੜੇ ਨੇ ਫੱਟੜ ਵੀ ਹੋਏ ਨੇ। ਅੱਜ ਸੰਯੁਕਤ ਮੋਰਚੇ ਵੱਲੋਂ ਜਿਹੜੀ ਹੈ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਦੇ ਸੰਬੰਧ ਵਿੱਚ ਖੰਨਾ ਸ਼ਹਿਰ ਦੇ ਜੀਟੀ ਰੋਡ ਨੂੰ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਸਾਰੇ ਬਾਜ਼ਾਰ, ਸਾਰਾ ਹੀ ਜਿਹੜਾ ਸ਼ਹਿਰ ਹੈ ਲਗਭਗ ਜਿਹੜਾ ਹੈ ਉਹ ਬੰਦ ਹੋ ਚੁੱਕਿਆ ਹੈ। ਔਰ ਜੀਟੀ ਰੋਡ ਤੁਸੀਂ ਦੇਖ ਰਹੇ ਹੋ ਕਿ ਜੀਟੀ ਰੋਡ ਦੇ ਦੋਨੇ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਹੈ ਨਾਕਾ ਲਗਾਇਆ ਗਿਆ ਹੈ। ਪੂਰਨ ਤੌਰ ਤੇ ਜੀਟੀ ਰੋਡ ਨੂੰ ਬੰਦ ਕਰ ਦਿੱਤਾ ਗਿਆ ਹੈ। ਮੇਰੇ ਨਾਲ ਕੁਝ ਕਿਸਾਨ ਆਗੂ ਨੇ ਤੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਪਿਛਲੇ ਚਾਰ ਦਿਨ ਤੋਂ ਕਿਸਾਨ ਜਿਹੜੇ ਨੇ ਬਾਰਡਰ ਤੇ ਬੈਠੇ ਨੇ, ਕਈ ਕਿਸਾਨ ਫੱਟੜ ਵੀ ਹੋਏ ਨੇ। ਪਿਛਲੀ ਵਾਰ ਲੰਬਾ ਸਮਾਂ ਜਿਹੜਾ ਸੰਘਰਸ਼ ਕੀਤਾ, ਆਸ਼ਵਾਸਨ ਦੇ ਉੱਪਰ ਜਿਹੜਾ ਹੈ ਸੰਘਰਸ਼ ਛੱਡਿਆ ਗਿਆ ਸੀਗਾ, ਅੱਜ ਫੇਰ ਰੂਹਾਂ ਤੇ ਆਉਣਾ ਪਿਆ, ਕੀ ਕਾਰਨ ਹੈ?
ਦੇਖੋ ਜੀ, ਜਿਹੜੇ ਦਿੱਲੀ ਅੰਦੋਲਨ ਹੋਇਆ ਅ, ਅ, ਦੋ ਹਜ਼ਾਰ ਇੱਕੀ ਦੇ ਵਿੱਚ, ਉਹਦੇ ਵਿੱਚ ਇਹ ਜਿਹੜੀ ਕੇਂਦਰ ਸਰਕਾਰ ਆ, ਇਹਨੇ ਜਿਹੜੇ ਕਾਲੇ ਕਾਨੂੰਨ ਸੀਗੇ ਉਹ ਵਾਪਸ ਲੈ ਲਏ ਸੀਗੇ ਉਸੇ ਟਾਈਮ, ਤੇ ਬਾਕੀ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਉਹਨਾਂ ਤੇ ਲਿਖਤੀ ਭਰੋਸਾ ਦਿੱਤਾ ਸੀਗਾ ਇਹਨਾਂ ਨੇ ਕਿ ਅਸੀਂ ਜਲਦੂ ਜਲਦੀ ਇਹ ਲਾਗੂ ਕਰਾਂਗੇ। ਉਹ ਜਿਵੇਂ ਐਮਐਸਪੀ ਤੇ ਕਾਨੂੰਨੀ ਗਰੰਟੀ ਦੀ ਗੱਲ ਸੀਗੀ, ਜਾਂ ਇਹਦੇ ਟਵੰਟੀ ਟਵੰਟੀ ਬਿਜਲੀ ਬਿੱਲ ਸੀਗਾ ਉਹਨੂੰ ਵਾਪਸ ਲੈਣ ਦੀ ਗੱਲ ਸੀ, ਜਾਂ ਜਿਹੜਾ ਪ੍ਰਦੂਸ਼ਣ ਅ, ਬਾਰੇ ਬਿੱਲ ਸੀਗਾ ਉਹਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਰੱਖਣ ਦੀ ਗੱਲ ਸੀ। ਇਸੇ ਤਰ੍ਹਾਂ ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਕਾਂਡ ਹੋਇਆ ਸੀਗਾ ਉਹਦੀ ਅ, ਉਹਦਾ ਇਨਸਾਫ ਦੇਣ ਦੀ ਗੱਲ ਸੀ। ਇਸੇ ਤਰ੍ਹਾਂ ਜਿਹੜੇ ਕਿਸਾਨ ਆ ਉੱਥੇ ਅੰਦੋਲਨ ਦੇ ਦੌਰਾਨ ਸ਼ਹੀਦ ਹੋਏ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਇੱਕ ਇੱਕ ਜੀ ਨੂੰ ਅ, ਨੌਕਰੀ, ਸਰਕਾਰੀ ਨੌਕਰੀ ਦੇਣ ਦੀ ਗੱਲ ਕਹੀ ਸੀਗੀ। ਇਸੇ ਤਰ੍ਹਾਂ ਹੋਰ ਵਾਅਦੇ ਸੀਗੇ ਜਿਹੜੇ ਉਹਨਾਂ ਨੇ ਲਿਖਤੀ ਤੌਰ ਤੇ ਅ, ਕਰੇ ਸੀਗੇ ਸਾਡੇ ਨਾਲ ਵੀ ਇਹ ਜਲਦੀ ਲਾਗੂ ਕਰਾਂਗੇ। ਪਰ ਜਦੋਂ ਤੋਂ ਅਸੀਂ ਅੰਦੋਲਨ ਜਿੱਤ ਕੇ ਆਏ ਹਾਂ ਉੱਥੋਂ ਇੱਕੀ ਵਾਲਾ, ਉਹ ਉਸ ਤੋਂ ਬਾਅਦ ਅ, ਉਹ ਜਿਹੜੀਆਂ ਸਾਰੀਆਂ ਮੰਗਾਂ ਨੇ ਉਹ ਜਿਉਂ ਦੀ ਤਿਉਂ ਕਾਇਮ ਨੇ। ਸਰਕਾਰ ਟਸ ਤੋਂ ਮਸ ਨਹੀਂ ਹੋਈ ਤੇ ਉਹ ਮੁੱਕਰ ਗਈ, ਆਪਣੇ ਵਾਅਦੇ ਤੋਂ ਭੱਜ ਗਈ ਤੇ ਇਸ ਕਰਕੇ ਸਾਨੂੰ ਇਹ ਦੁਬਾਰਾ ਅੰਦੋਲਨ ਕਰਨਾ ਪੈ ਰਿਹਾ।
ਉਹ ਇੱਕ ਗੱਲ ਹੋਰ ਉਹਨਾਂ ਨੇ ਗੱਲ ਕਹੀ ਸੀ ਕਿ ਜਿਹੜਾ ਸ਼ੰਭੂ ਬਾਰਡਰ ਹੈ, ਇਹ ਦੂਜਾ ਬਾਰਡਰ ਬਣਾ ਦਿੱਤਾ ਗਿਆ। ਇੱਕ ਪਾਸੇ ਪਾਕਿਸਤਾਨ ਦਾ ਬਾਰਡਰ, ਜਿੱਥੇ ਕਿ ਜ਼ਿਆਦਾਤਰ ਕਹਿ ਦਈਏ ਕੋਈ ਜ਼ਿਆਦਾ ਸਖਤਾਈ ਨਹੀਂ ਹੈ, ਲੇਕਿਨ ਪੰਜਾਬ ਦੇ ਵਿੱਚ ਜਿਹੜੀ ਹੈ ਸ਼ੰਭੂ ਬਾਰਡਰ ਦੇ ਉੱਪਰ ਬਹੁਤ ਜ਼ਿਆਦਾ ਸਖਤਾਈ ਕੀਤੀ ਗਈ ਹੈ। ਲਗਾਤਾਰ ਗੋਲੀਆਂ ਚੱਲ ਰਹੀਆਂ ਨੇ, ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਕੀ ਲੱਗਦਾ ਜੇ ਇਸ ਵਾਰ ਮੰਗਾਂ ਨਾ ਮੰਨੀਆਂ ਗਈਆਂ, ਕਿੰਨਾ ਕੁ ਸੰਘਰਸ਼ ਜਿਹੜਾ ਤੇਜ਼ ਹੋ ਜਾਊਗਾ?
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਇੱਕ ਦੇਸ਼ ਦੇ ਵਿੱਚ ਰਹਿੰਦਿਆਂ ਬੇਗਾਨਗੀ ਦਾ ਜਿਹੜਾ ਅਹਿਸਾਸ ਕਰਾਇਆ ਜਾ ਰਿਹਾ, ਉਹ ਬਹੁਤ ਹੀ ਮਾੜੀ ਗੱਲ ਹੈ। ਤੇ ਬਾਰਡਰ ਦੇ ਉੱਤੇ ਜਿਹੜਾ ਕਿ ਸਟੇਟਾਂ ਦਾ ਬਾਰਡਰ ਹੈ, ਨਾ ਕਿ ਕਿਸੇ ਪ੍ਰਦੇਸ਼ ਦਾ ਬਾਰਡਰ ਹੈ, ਨਾ ਉਹ ਪਾਕਿਸਤਾਨ ਦਾ ਬਾਰਡਰ ਬਾਰਡਰ ਹੈ, ਨਾ ਉਹ ਬਰਮਾ ਦਾ ਬਾਰਡਰ ਹੈ, ਜਿੱਥੇ ਐਡੀ ਵੱਡੀ ਫੋਰਸ ਤੈਨਾਤ ਕਰਕੇ ਇੱਕ ਸ਼ਾਂਤਮਈ ਪ੍ਰੋਟੈਸਟ ਕਰਨ ਲਈ ਜਾ ਰਹੀਆਂ ਜਥੇਬੰਦੀਆਂ ਨੂੰ ਰੋਕ ਦੇਣਾ। ਐਸਕੇਐਮ ਦੀ ਜਿਹੜੀ ਕਾਲ ਹੈ, ਸੰਯੁਕਤ ਕਿਸਾਨ ਮੋਰਚਾ ਤੇ ਆਲ ਇੰਡੀਆ ਦੀ ਅੱਜ ਸੋਲਾਂ ਫਰਵਰੀ ਦੀ, ਉਹ ਸਿਰਫ ਇੱਕ ਅਹਿਸਾਸ ਕਰਾਉਣਾ ਹੈ ਕੇਂਦਰ ਦੀ ਮੋਦੀ ਸਰਕਾਰ ਨੂੰ ਕਿ ਆਉਣ ਵਾਲੇ ਸਮੇਂ ਦੇ ਅੰਦਰ ਤੁਹਾਨੂੰ ਅਸੀਂ ਯਾਦ ਕਰਾ ਰਹੇ ਹਾਂ ਕਿ ਤੁਸੀਂ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ, ਤੁਸੀਂ ਵਾਅਦਾ ਖਿਲਾਫੀ ਕਰ ਰਹੇ ਹੋ। ਜੇ ਤੁਸੀਂ ਆਪਣਾ ਵਾਅਦਾ ਨਾ ਨਿਭਾਇਆ ਤਾਂ ਆਉਣ ਵਾਲੇ ਸਮੇਂ ਦੇ ਅੰਦਰ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਦਿੱਲੀ ਦੀਆਂ ਬਰੂਹਾਂ ਤੇ ਪਹਿਲਾਂ ਦੀ ਤਰ੍ਹਾਂ ਫੇਰ ਮੁੜ ਕੇ ਗੱਜਣਗੀਆਂ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਜਿਹੜੀ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ, ਉਸ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਮੰਡੀ ਦੀ ਦਿਖਾਈ ਸੀ ਕਿ ਮੰਡੀ ਜਿਹੜੀ ਹੈ ਪੂਰਨ ਤੌਰ ਤੇ ਖੁੱਲੀ ਪਈ ਹੈ। ਇਸ ਤੋਂ ਇਲਾਵਾ ਜੇਕਰ ਗੱਲ ਬਾਜ਼ਾਰਾਂ ਦੀ ਕਰੀਏ ਤਾਂ ਬਾਜ਼ਾਰਾਂ ਦੇ ਵਿੱਚ ਪਹਿਲੇ ਵਾਂਗ ਹੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਔਰ ਸਾਰਾ ਬਾਜ਼ਾਰ ਟੋਟਲ ਖੁੱਲਾ ਪਿਆ ਹੈ। ਔਰ ਕਿਸਾਨ ਮੋਰਚੇ ਵੱਲੋਂ ਜਿਹੜੀ ਹੈ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਦਾ ਅਸਰ ਖੰਨੇ ਦੇ ਵਿੱਚ ਵੀ ਬਿਲਕੁਲ ਦੇਖਣ ਨੂੰ ਨਹੀਂ ਮਿਲ ਰਿਹਾ। ਮੇਰੇ ਨਾਲ ਕੁਝ ਦੁਕਾਨਦਾਰ ਨੇ। ਹਾਂਜੀ, ਦੁਕਾਨਾਂ ਖੁੱਲੀਆਂ ਨੇ, ਕਿਸਾਨ ਮੋਰਚੇ ਵੱਲੋਂ ਜਿਹੜੀ ਅੱਜ ਬੰਦ ਦੀ ਕਾਲ ਦਿੱਤੀ ਗਈ ਸੀ।
ਅੱਧ ਵਿਚਾਲੇ ਖੁੱਲੇ, ਅੱਧ ਵਿਚਾਲੇ ਬੰਦ ਨੇ ਜੀ। ਸਾਰੀਆਂ ਖੁੱਲੀਆਂ ਨੇ, ਸਾਰੀਆਂ ਬੰਦ ਨਹੀਂ ਹੈਗੀਆਂ।
ਨਹੀਂ ਬਈ, ਜਿਹੜੀਆਂ ਖੁੱਲੀਆਂ ਪਈਆਂ, ਤੁਸੀਂ ਕੀ ਸਮਰਥਨ ਕਰਦੇ ਹੋ ਕਿਸਾਨਾਂ ਦਾ ਜਾਂ ਨਹੀਂ?
ਉਹ ਕਿਸਾਨਾਂ ਸਮਰਥਨ ਕਰਦੇ ਆ, ਦੁਕਾਨਦਾਰਾਂ ਦੇ ਖਰਚੇ ਨੇ, ਮਜਬੂਰੀਆਂ ਨੇ, ਵਿਆਹ ਸ਼ਾਦੀ ਸੀਜ਼ਨ ਆ, ਲੋਕ ਲੈਣ ਦੇਣ ਵਾਲੇ ਬਾਜ਼ਾਰ ਚ ਆਏ ਹੋਏ ਨੇ ਜੀ।
ਜਿਹੜਾ ਬਾਰ-ਬਾਰ ਜਿਹੜਾ ਬੰਦ ਦੀ ਕਾਲ ਦਿੱਤੀ ਜਾਂਦੀ ਹੈ, ਕਿੰਨਾ ਕੁ ਅਸਰ ਪੈਂਦਾ ਦੁਕਾਨਦਾਰ ਦੇ ਉੱਪਰ?
ਬਹੁਤ ਜ਼ਿਆਦਾ ਅਸਰ ਪੈਂਦਾ ਜੀ, ਬਿਲਕੁਲ ਬਿਲਕੁਲ ਪੈਂਦਾ ਜੀ।
ਅਸਰ ਪੈਂਦਾ ਜਿਹੜਾ ਹੈ। ਜਿਵੇਂ ਕਿ ਦੁਕਾਨਦਾਰਾਂ ਦਾ ਕਹਿਣਾ ਕਿ ਅੱਜ ਵਿਆਹਾਂ ਦਾ ਸੀਜ਼ਨ ਵੀ ਚੱਲ ਰਿਹਾ, ਬਾਰ-ਬਾਰ ਬੰਦ ਦੀ ਕਾਲ ਦੇ ਉੱਪਰ ਚਾਹੇ ਕਿਸੇ ਵੱਲੋਂ ਵੀ ਬੰਦ ਦੀ ਕਾਲ ਦਿੱਤੀ ਜਾਂਦੀ ਹੈ, ਉਹਦਾ ਅਸਰ ਦੁਕਾਨਾਂ ਦੇ ਉੱਪਰ ਦੇਖਣ ਨੂੰ ਜ਼ਰੂਰ ਮਿਲਦਾ ਹੈ। ਲੱਖਾਂ ਰੁਪਏ ਲਾ ਕੇ ਦੁਕਾਨਦਾਰ ਦੁਕਾਨਾਂ ਖੋਲ੍ਹਦੇ ਨੇ, ਲੇਕਿਨ ਜਿਹੜੀ ਬੰਦ ਦੀ ਕਾਲ ਦਿੱਤੀ ਜਾਂਦੀ ਹੈ ਉਸ ਦੇ ਵਿੱਚ ਆਮ ਜਨਤਾ ਉੱਪਰ ਜਿਹੜਾ ਅਸਰ ਬਹੁਤ। ਦੇਖ ਰਹੇ ਹੋ ਕਿ ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਬਾਹਰ ਖੜੇ ਨੇ। ਅੱਜ ਪੰਜਾਬ ਬੰਦ ਦੀ ਕਾਲ ਜਿਹੜੀ ਹੈ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੀ ਗਈ ਸੀ ਤੇ ਲੋਕੀ ਦੁਕਾਨਦਾਰ ਵਿਚਾਰੇ ਦੁਕਾਨਾਂ ਖੋਲ੍ਹ ਕੇ ਬਾਹਰ ਖੜੇ ਨੇ। ਸੰਯੁਕਤ ਮੋਰਚੇ ਵੱਲੋਂ ਅੱਜ ਬੰਦ ਦੀ ਕਾਲ ਦਿੱਤੀ ਗਈ ਸੀ, ਦੁਕਾਨਾਂ ਖੁੱਲੀਆਂ ਪਈਆਂ, ਮੰਡੀਆਂ ਵੀ ਖੁੱਲੀਆਂ ਪਈਆਂ। ਕੀ ਮੰਨਦੇ ਹੋ ਕਿ ਜਿਹੜੀ ਬਾਰ-ਬਾਰ ਕਾਲਾਂ ਕੀਤੀ ਜਾਂਦੀ ਹੈ ਬੰਦ ਦੀ, ਕਿੰਨਾ ਕੁ ਅਸਰ ਪੈਂਦਾ ਦੁਕਾਨਾਂ ਦੇ ਉੱਪਰ?
ਦੁਕਾਨਾਂ ਦੇਖੋ ਜੀ, ਦੁਕਾਨਾਂ ਤੇ ਅਸਰ ਤਾਂ ਪੈਂਦਾ ਹੀ ਹੈ ਜੀ। ਸਾਰੇ ਤੁਹਾਡੇ ਸਾਹਮਣੇ ਅੱਧਾ ਬੰਦ ਅੱਧਾ ਖੁੱਲ੍ਹਾ, ਵੀ ਪੱਕੀ ਕਾਲ ਤਾਂ ਹੈ ਨਹੀਂ।
ਇਸ ਕਰਕੇ ਆਪਾਂ ਨੂੰ, ਮੈਨੂੰ ਲੱਗਦਾ ਕਿ ਸਾਥ ਦੇਣਾ ਚਾਹੀਦਾ ਉਹਨਾਂ ਦਾ।
ਲੱਗਦਾ ਹੈ ਕਿ ਬਾਰ-ਬਾਰ ਬੰਦ ਦੀ ਕੋਲ ਖੰਨਾ ਕੀ ਆਦਾ, ਤੁਸੀਂ ਵੀ ਘੁੰਮ ਰਹੇ ਹੋ ਖੰਨੇ ਦੇ ਵਿੱਚ, ਕਿੰਨਾ ਕੁ ਬੰਦ ਹੈ ਜਿਹੜਾ?
ਦੇਖੋ, ਬੰਦ ਦਾ ਅਸਰ ਮਿਲਿਆ ਜੁਲਿਆ ਅਸਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਦੁਕਾਨਦਾਰ ਵੀ ਮਜਬੂਰ ਨੇ, ਕਹਿੰਦੇ ਸਾਡੇ ਪਹਿਲੇ ਹੀ ਰੁਜ਼ਗਾਰ ਠੱਪ ਨੇ। ਦੂਜੇ ਪਾਸੇ ਕਿਸਾਨੀ ਦਾ ਵੀ ਸਮਰਥਨ ਕਰ ਰਹੇ ਨੇ। ਸਰਕਾਰ ਆਪਣੀ ਜਗ੍ਹਾ ਤੇ ਠੀਕ ਹੈ, ਦੂਜੇ ਪਾਸੇ ਕਿਸਾਨਾਂ ਦੀ ਗੱਲ ਕਰੀਏ, ਉਹ ਆਪਣੀ ਮੰਗਾਂ ਨੂੰ ਲੈ ਕੇ ਉਹ ਵੀ ਜਾਇਜ਼ ਨੇ ਕਿ ਸਾਡੀਆਂ ਮੰਗਾਂ, ਸਾਡੇ ਨਾਲ ਵਾਅਦੇ ਕੀਤੇ ਗਏ ਨੇ, ਉਹ ਵਾਅਦੇ ਵੀ ਜਲਦੀ ਪੂਰੇ ਹੋਣੇ ਚਾਹੀਦੇ ਨੇ। ਯਾਨੀ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ ਤਾਂ ਇਹਦਾ ਵਿਚਲਾ ਰਸਤਾ ਕੋਈ ਨਿਕਲਣਾ ਚਾਹੀਦਾ ਹੈ ਤਾਂ ਕਿ ਸਰਕਾਰ ਜਿਹੜੀ ਹੈਗੀ ਹੈ, ਸਰਕਾਰ ਦੀ ਵੀ ਬਣੀ ਰਹੇ ਔਰ ਕਿਸਾਨਾਂ ਦੀ ਵੀ ਬਣੀ ਰਹੇ। ਉਹਨਾਂ ਦੀ ਜਿਹੜੀ ਮੰਗਾਂ ਜਾਇਜ਼ ਮੰਗਾਂ ਨੇ, ਉਹ ਪੂਰੀਆਂ ਹੋਣੀਆਂ ਜ਼ਰੂਰੀ ਹੈ, ਕਿਉਂਕਿ ਕਿਸਾਨ ਉਹ ਨੇ ਜਿਹੜੇ ਅੰਨਦਾਤਾ ਨੇ, ਕਿਉਂਕਿ ਇੱਕ ਕਹਿੰਦੇ ਦੇਸ਼ ਤਾਂ ਕਾਮਯਾਬ ਹੋ ਸਕਦਾ ਜੇ ਉੱਥੋਂ ਦਾ ਕਿਸਾਨ ਖੁਸ਼ ਹੈ, ਉਹ ਤਾਂ ਉਹ ਦੇਸ਼ ਕਾਮਯਾਬ ਹੋ ਸਕਦਾ। ਸੋ ਮੈਂ ਕੁੱਲ ਮਿਲਾ ਕੇ ਇਹੀ ਸਮਝਦਾ ਕਿ ਕਿਸਾਨਾਂ ਨੂੰ ਤੇ ਸਰਕਾਰ ਨੂੰ ਬੈਠ ਕੇ ਜਲਦੀ ਤੋਂ ਜਲਦੀ ਇਸ ਸਮੱਸਿਆ ਦਾ ਹੱਲ ਹੋਣਾ ਚਾਹੀਦਾ, ਕਿਉਂਕਿ ਆਮ ਜਿਹੜੀ ਪਬਲਿਕ ਹੈ ਉਹਦੇ ਵਿੱਚ ਉਹ ਪਰੇਸ਼ਾਨ ਜ਼ਰੂਰ ਹੋ ਰਹੀ ਹੈ।
ਸਮੂਹ ਕਿਸਾਨ ਜਥੇਬੰਦੀਆਂ ਅਤੇ ਸੰਯੁਕਤ ਮੋਰਚੇ ਵੱਲੋਂ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਵਿੱਚ ਮੰਡੀਆਂ ਵੀ ਬੰਦ ਸੀ ਤੇ ਬਾਹਰੋਂ ਜਿਹੜੀਆਂ ਸਬਜ਼ੀਆਂ ਆਉਂਦੀਆਂ ਨੇ ਉਹ ਵੀ ਬੰਦ ਸੀ। ਇਸ ਤੋਂ ਇਲਾਵਾ ਪੂਰਾ ਸ਼ਹਿਰ ਬੰਦ ਸੀ। ਸਵੇਰ ਤੋਂ ਪਿੰਡਾਂ ਦੇ ਵਿੱਚ ਕਾਲ ਦਿੱਤੀ ਗਈ ਸੀ ਕਿ ਪਿੰਡ ਬੰਦ ਰਹਿਣਗੇ ਤੇ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੇ ਰੋਡ ਵੀ ਹੈ, ਰੋਡਾਂ ਦੇ ਉੱਪਰ ਕਿਸਾਨ ਜਥੇਬੰਦੀਆਂ ਉਤਰ ਕੇ ਪ੍ਰਦਰਸ਼ਨ ਕਰਨਗੀਆਂ। ਅਸੀਂ ਖੰਨਾ ਦੀ ਮੰਡੀ ਦੇ ਵਿੱਚ ਪਹੁੰਚੇ ਹੋਏ ਹਾਂ, ਸਬਜ਼ੀ ਮੰਡੀ ਦੇ ਵਿੱਚ, ਔਰ ਤੁਹਾਨੂੰ ਦਿਖਾ ਰਿਹਾ ਕਿ ਸਬਜ਼ੀ ਮੰਡੀ ਸਾਰੀ ਜਿਹੜੀ ਹੈ ਅੱਜ ਖੁੱਲੀ ਪਈ ਹੈ। ਕੋਈ ਅੱਜ ਸਬਜ਼ੀ ਮੰਡੀ ਦੇ ਉੱਪਰ ਜ਼ਿਆਦਾ ਅਸਰ ਦੇਖਣ ਨੂੰ ਨਹੀਂ ਮਿਲਿਆ। ਸਾਡੇ ਨਾਲ ਕੁਝ ਆੜ੍ਹਤੀਏ ਨਾਲ ਨੇ। ਹੁਣ ਜਿਹੜਾ ਹੈ ਅੱਜ ਕਿਸਾਨ ਏਕਤਾ ਵੱਲੋਂ ਜਿਹੜਾ ਹੈ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਟੋਟਲ ਬੰਦ ਦੀ, ਲੇਕਿਨ ਮੰਡੀ ਜਿਹੜੀ ਅੱਜ ਖੁੱਲੀ ਹੈ, ਕਿਆ ਹੈ ਕੀ ਗੱਲ?
ਗੱਲ ਇਹ ਹੈ ਕਿ ਜੋ ਵੀ ਕਿਸਾਨਾਂ ਦਾ ਮਸਲਾ ਹੈ, ਉਹ ਸਰਕਾਰ ਨਾਲ ਮਸਲਾ ਹੈ। ਅਸੀਂ ਵੀ ਸਾਰੇ ਪੰਜਾਬ ਦੇ ਰਹਿਣ ਵਾਲੇ ਹਾਂ, ਅਸੀਂ ਸਾਰੇ ਕਿਸਾਨਾਂ ਦੇ ਨਾਲ ਹੀ ਹਾਂ। ਸਾਡਾ ਜਿਹੜਾ ਕੰਮ ਹੈ, ਉਹ ਕਿਸਾਨਾਂ ਦੇ ਨਾਲ ਰਿਲੇਟਡ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਸਾਰੇ ਮਸਲੇ ਮਿਲ ਬੈਠ ਕੇ ਹੱਲ ਹੋ ਜਾਣੇ ਚਾਹੀਦੇ ਨੇ, ਲੇਕਿਨ ਜਿਹੜਾ ਮੰਡੀ ਖੋਲ੍ਹਣ ਦਾ ਮਸਲਾ ਹੈ, ਇਹ ਕੋਈ ਵੀ ਕਿਸੇ ਵੀ ਆਪਣੇ ਸੰਗਠਨ ਨੇ ਸਾਡੇ ਨਾਲ ਸਾਡੇ ਤੱਕ ਪਹੁੰਚ ਨਹੀਂ ਕੀਤੀ ਜਾਂ ਸਾਡੇ ਨਾਲ ਗੱਲਬਾਤ ਨਹੀਂ ਕੀਤੀ। ਜੇ ਸਾਨੂੰ ਸਮਰਥਨ ਚਾਹੀਦਾ ਤੁਹਾਡਾ, ਜੇ ਉਹ ਸਾਡੇ ਕੋਲ ਸਮਰਥਨ ਮੰਗਣਗੇ, ਅਸੀਂ ਪੂਰਾ ਸਮਰਥਨ ਦੇਵਾਂਗੇ। ਅਸੀਂ ਵੀ ਮੰਡੀ ਬੰਦ ਕਰਨ ਨੂੰ ਤਿਆਰ ਹਾਂ, ਲੇਕਿਨ ਕੋਈ ਆ ਕੇ ਸਮਰਥਨ ਮੰਗੇ ਤਾਂ ਸਹੀ।
ਦੇ ਨਾਲ ਕੁਝ ਕਿਸਾਨ ਆਗੂ ਮੌਜੂਦ ਨੇ ਜਿਹੜੇ ਅਟਾਰੀ ਬਾਰਡਰ ਤੇ ਵੀ ਜਾ ਕੇ ਆਏ, ਸੌਰੀ ਸ਼ੰਭੂ ਬਾਰਡਰ ਤੇ ਜਾ ਕੇ ਆਏ ਨੇ। ਇਹਨਾਂ ਦੇ ਜਿਹੜੀ ਹੈ ਕੁਝ ਸੱਟਾਂ ਵੀ ਵੱਜੀਆਂ ਨੇ। ਅਸੀਂ ਕਿਆ ਨਾਮ ਆ ਤੁਹਾਡਾ?
ਮੈਂ ਪਰਮਜੀਤ ਸਿੰਘ ਫੌਜੀ, ਪਿੰਡ ਕੌੜੀ ਜੀ। ਤੇਰਾਂ ਤਰੀਕ ਨੂੰ ਜੀ ਮੈਂ, ਮੇਰਾ ਦੋਸਤ ਦਰਸ਼ਨ ਸਿੰਘ ਤੇ ਮੇਰਾ ਭਤੀਜਾ ਸੁੱਖਾ, ਅਸੀਂ ਆਪਣੀ ਗੱਡੀ ਦੇ ਵਿੱਚ, ਪਰਸਨਲ ਗੱਡੀ ਵਿੱਚ ਚਾਲੇ ਪਾਤੇ ਨੌ ਦਸ ਵਜੇ ਜਾ ਕੇ ਅੱਗੇ ਜਾ ਕੇ ਸੰਘਰਸ਼ ਕਰਦਿਆਂ ਕਰਦਿਆਂ ਤੇ ਪੁਲਿਸ ਨੇ ਇੰਨਾ ਅਤਿਆਚਾਰ ਕੀਤਾ ਜੀ, ਕਈ ਵਾਰੀ ਬੇਹੋਸ਼ ਹੋਏ, ਕਈ ਵਾਰ ਵਾਪਸ ਆਏ। ਜਦੋਂ ਅਸੀਂ ਬਿਲਕੁਲ ਸਾਹਮਣੇ ਆਹਮਣੇ ਸਾਹਮਣੇ ਸੀ, ਉਸ ਟਾਈਮ ਇੱਕ ਬਹੁਤ ਤਕੜਾ ਗੋਲਾ ਮੇਰੇ ਪੈ- ਲੱਤ ਤੇ ਆ ਕੇ ਲੱਗਿਆ। ਉਹ ਤੋਂ ਉਹਦੇ ਬਾਅਦ ਹੀ ਜਦੇ ਅੱਧੇ ਸਕਿੰਟ ਬਾਅਦ ਫਿਰ ਆਹ ਗੋਲਾ ਮੇਰੇ ਇੱਥੇ ਮੋਢੇ ਤੇ ਲੱਗਿਆ ਆ ਕੇ। ਇਹ ਮੇਰਾ ਬਚਾਅ ਤਾਂ ਹੋ ਗਿਆ, ਗਿੱਲੀਆਂ ਬੋਰੀਆਂ ਸਾਡੇ ਮੋਢੇ ਤੇ ਪਾਈਆਂ ਹੋਈਆਂ ਸੀ, ਉਹ ਜਿਹੜੀ ਉਹ ਧੂਏ ਵਾਲੇ ਛੱਡਦੇ ਸੀ, ਉਹ ਉਹ ਅਸੀਂ ਬੋਰੀਆਂ ਨਾਲ ਦੱਬ ਲੈਂਦੇ ਸੀਗੇ। ਉਹ ਗਿੱਲੀ ਬੋਰੀ ਮੇਰੇ ਕੋਲ ਸੀ, ਇਹ ਆਹ ਪਤਾ ਨਹੀਂ ਕਿਹੜੀ ਰੱਬ ਅਸਲੇ ਦਾ ਉਹ ਹੈ ਚ- ਰੌਂਦ ਇਹ ਮੇਰੇ ਆ ਕੇ ਮੋਢੇ ਤੇ ਲੱਗਿਆ। ਉਸ ਟਾਈਮ ਮੈਂ ਚੱਕ ਕੇ ਜੇਬ 'ਚ ਪਾ ਲਿਆ। ਅਸੀਂ ਫੇਰ ਆਪਣਾ ਸੰਘਰਸ਼ ਕਰਦੇ ਰਹੇ। ਅਗਰ ਇਹੀ ਰੌਂਦ ਫੁੱਟ ਅੱਧਾ ਫੁੱਟ ਅੱਗੇ ਪਿੱਛੇ ਲੱਗਦਾ, ਮੇਰੇ ਮੇਰੇ ਮਤਲਬ ਖਤਮ ਹੋ ਜਾਂਦਾ ਮੈਂ ਜੀ। ਇਹ। ਇਹਦਾ ਹੀ ਹਿੰਦੁਸਤਾਨ ਨੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣੀਆਂ ਨੇ ਜੀ। ਹੁਣ ਹੁਣ ਆਹ ਬੰਦ ਨੇ ਜੜ੍ਹਾਂ ਹਿਲਾ ਦੇਣੀਆਂ ਮੋਦੀ ਸਰਕਾਰ ਦੀਆਂ। ਇਹ ਧੱਕਾ ਕਰ ਰਹੀ ਹੈ। ਹੁਣ ਇਹ ਕਾਨੂੰਨ ਐਮਐਸਪੀ ਕਾਨੂੰਨ ਹੁਣ ਅਠਾਰਾਂ ਸੌ ਚੁਰਾਨਵੇਂ ਦੇ ਬਣੇ ਹੋਏ ਨੇ, ਅੰਗਰੇਜ਼ਾਂ ਨੇ ਬਣਾਏ ਹੋਏ ਨੇ, ਜਦ ਤੱਕ ਮੋਦੀ ਜੰਮਿਆ ਵੀ ਨਹੀਂ ਸੀਗਾ। ਇਹ ਹੁਣ ਕਾਨੂੰਨ ਤੋੜਨ ਲੱਗ ਗਿਆ। ਸੱਤਰ ਸੈਲੋ ਕਰਤੇ ਪੰਜਾਬ 'ਚ ਅਡਾਨੀਆਂ ਅੰਬਾਨੀਆਂ ਦੇ। ਇੱਕ ਸੈਲੋ ਤੀਹ ਮੰਡੀਆਂ ਖਾਂਦਾ। ਤੀਹ ਨੂੰ ਸੱਤਰ ਸਤੱਤਰ ਨਾਲ ਗੁਣਾ ਕਰ ਲਓ, ਕਿੱਥੇ ਮਜ਼ਦੂਰ ਦਾ ਖਤਮ ਹੋ ਗਿਆ। ਇਹਦਾ ਗੈਸ ਸਿਲੰਡਰ ਵਾਲਾ ਕੰਮ ਹੋਣਾ। ਹੁਣ ਤਾਂ ਕਿਸਾਨ ਸੈਲੋ ਦੇ ਵਿੱਚ ਜਾ ਕੇ ਕਣਕ ਸੁੱਟ ਦਿੰਦੇ ਨੇ। ਜਿਹੜਾ ਦੋ ਸੌ ਚਾਲੀ ਦਾ ਸਿਲੰਡਰ ਹੁੰਦਾ ਸੀ, ਗਿਆਰਾਂ ਸੌ ਦਾ ਕਰਤਾ। ਹੁਣ ਤਾਂ ਕਿਸਾਨਾਂ ਨੂੰ ਵਧੀਆ ਲੱਗਦਾ ਵੀ ਸੈਲੋ ਸਿੱਧੀ ਗਿਰਦੀ ਆ। ਉਹ ਤੋਂ ਬਾਅਦ ਆਪਣੀ ਮਨਮਰਜ਼ੀ ਦਾ ਰੇਟ ਦਊਗਾ, ਫਿਰ ਇਹ ਸਿਰ ਫੜ ਕੇ ਬੈਠਣਗੇ ਕਿਸਾਨ।
ਹਾਂ, ਸੋ ਇਹ ਸੀ।